ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹਿਜਰਾਂ ਦੇ ਫੱਟ ਭਾਗ ਚੌਥਾ, ਜਿਸ ਨੂੰ ਲਿਖਿਆ ਹੈ ਕਰਮਜੀਤ ਕੌਰ ਨੇ। ਤੁਸੀਂ ਪਹਿਲੇ ਤਿੰਨ ਭਾਗ ਸੁਣ ਚੁੱਕੇ ਹੋ, ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਗੁਰੀ ਕੋਲ ਜਾ ਕੇ ਬੈੱਡ ਉੱਪਰ ਪਏ ਦੀਪ ਨੂੰ ਆਵਾਜ਼ ਦਿੰਦਾ ਹੋਇਆ ਬੋਲਿਆ, ਦੀਪ ਵੀਰੇ, ਦੀਪ ਵੀਰੇ, ਕਿਵੇਂ ਐ ਤੂੰ ਹੁਣ? ਗੁਰੀ ਦੀ ਆਵਾਜ਼ ਸੁਣ ਦੀਪ ਥੋੜ੍ਹੀ ਸੁਰਤ ਸੰਭਾਲਦੇ ਹੋਏ ਆਪਣੀਆਂ ਅੱਖਾਂ ਦੀਆਂ ਪੁਤਲੀਆਂ ਨੂੰ ਖੋਲ੍ਹਦੇ ਹੋਏ, ਗੁਰੀ ਤੂੰ? ਦੀਪ ਹੌਲੀ ਜਿਹੀ ਆਵਾਜ਼ 'ਚ ਬੋਲਦਾ ਹੈ, ਗੁਰੀ, ਹਾਂ ਮੈਂ ਹਾਂ, ਤੇ ਆਹ ਦੇਖ ਰੌਣਕ ਵੀ ਤੇਰਾ ਪਤਾ ਲੈਣ ਆਈ ਹੈ। ਦੀਪ ਦੇ ਕੰਨਾਂ ਵਿੱਚ ਜਦੋਂ ਰੌਣਕ ਦਾ ਨਾਮ ਪੈਂਦਾ ਹੈ ਤਾਂ ਉਹ ਆਪਣੀਆਂ ਪੂਰੀਆਂ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੋਇਆ ਕਮਰੇ ਵਿੱਚ ਆਲੇ-ਦੁਆਲੇ ਨਜ਼ਰ ਮਾਰਦਾ ਹੈ ਤਾਂ ਉਸ ਦੀ ਨਜ਼ਰ ਰੌਣਕ ਉੱਪਰ ਪੈਂਦੀ ਹੈ। ਰੌਣਕ! ਦਬੀ ਜਿਹੀ ਆਵਾਜ਼ ਵਿੱਚੋਂ ਦੀਪ ਦੇ ਮੂੰਹੋਂ ਉਸ ਦਾ ਨਾਮ ਨਿਕਲਦਾ ਹੈ ਤਾਂ ਰੌਣਕ ਦੀਪ ਦੇ ਬੈੱਡ ਕੋਲ ਜਾ ਕੇ ਖੜ੍ਹ ਜਾਂਦੀ ਹੈ। ਦੀਪ, ਹੁਣ ਕਿਵੇਂ ਹੈ ਤੂੰ? ਤੂੰ ਦੱਸਿਆ ਨਹੀਂ ਕਿ ਤੂੰ ਇੰਨਾ ਬਿਮਾਰ ਹੈ। ਕੋਲ ਖੜ੍ਹਾ ਗੁਰਨਾਮ ਧਿਆਨ ਨਾਲ ਰੌਣਕ ਦੀਆਂ ਗੱਲਾਂ ਸੁਣ ਰਿਹਾ ਸੀ। ਦੀਪ ਕੁਝ ਨਹੀਂ ਬੋਲਦਾ ਤਾਂ ਗੁਰੀ, ਦੀਪ ਦੇਖ ਇਹ ਰੌਣਕ ਕਿੰਨੀ ਝੱਲੀ ਹੈ। ਜਦੋਂ ਇਸ ਨੂੰ ਮੈਂ ਦੱਸਿਆ ਕਿ ਤੂੰ ਬਿਮਾਰ ਹੈ ਤਾਂ ਇਹ ਵੀ ਨਾਲ ਆਉਣ ਦੀ ਜਿੱਦ ਕਰਨ ਲੱਗ ਪਈ। ਦੀਪ ਥੋੜ੍ਹਾ ਜਿਹਾ ਠੀਕ ਹੁੰਦੇ ਹੋਏ, ਹਾਂ ਰੌਣਕ ਮੈਂ ਠੀਕ ਹਾਂ, ਪਰ ਤੂੰ ਇੱਥੇ ਕਿਉਂ ਆਈ? ਅਗਰ ਕਿਸੇ ਨੂੰ ਪਤਾ ਲੱਗ ਗਿਆ ਤਾਂ ਫਿਰ? ਰੌਣਕ, ਦੇਖ ਦੀਪ, ਤੂੰ ਮੇਰਾ ਬਹੁਤ ਚੰਗਾ ਦੋਸਤ ਹੈ, ਤਾਂ ਹੀ ਤਾਂ ਤੇਰਾ ਪਤਾ ਲੈਣ ਆਈ ਹਾਂ ਮੈਂ। ਮੈਨੂੰ ਪਤਾ ਹੈ ਤੂੰ ਇਸ ਗੰਦੇ ਸਮਾਜ ਦੀ ਗੱਲ ਕਰ ਰਿਹਾ ਹੈ ਜੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾ ਕੇ ਬਦਨਾਮ ਕਰ ਦਿੰਦਾ ਹੈ, ਪਰ ਤੂੰ ਫਿਕਰ ਨਾ ਕਰ, ਮੈਂ ਇਹੋ ਜਿਹੇ ਸਮਾਜ ਤੋਂ ਡਰਦੀ ਨਹੀਂ। ਵੈਸੇ ਵੀ ਮੇਰੀ ਬੇਬੇ ਨੂੰ ਪਤਾ ਹੈ ਉਹਨਾਂ ਦੀ ਧੀ ਕਦੇ ਕਿਤੇ ਗਲਤ ਨਹੀਂ ਜਾਵੇਗੀ। ਬਸ ਤੂੰ ਆਪਣਾ ਖਿਆਲ ਰੱਖ, ਟਾਈਮ ਸਿਰ ਦਵਾਈ ਖਾ। ਫਿਰ ਵੀ ਦੀਪ ਕਿਉਂ ਆਈ ਤੂੰ ਗੁਰੀ? ਗੁਰੀ, ਜਾ ਰੌਣਕ ਨੂੰ ਜਲਦੀ ਨਾਲ ਲੈ ਜਾ, ਇਸ ਦੀ ਪਿੰਡ ਵਾਲੀ ਬੱਸ ਚੜ੍ਹਾ ਆ, ਵਰਨਾ ਲੋਕਾਂ ਦੇ ਮੂੰਹ ਨਹੀਂ ਫੜੇ ਜਾਣੇ। ਇਹ ਕਮਲੀ ਕੀ ਜਾਣੇ ਇਸ ਸਮਾਜ ਨੂੰ। ਗੁਰੀ, ਦੀਪ ਤੂੰ ਸਹੀ ਕਿਹਾ ਵੀਰੇ, ਬੇਸ਼ੱਕ ਆਪਾਂ ਤਿੰਨੇ ਦੋਸਤ ਵਧੀਆ ਹਾਂ, ਪਰ ਬਦਨਾਮੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ। ਪਰ ਇਹ ਝੱਲੀ ਕਿੱਥੋਂ ਸਮਝਦੀ ਐ, ਕਹਿੰਦੀ ਮੇਰਾ ਦੋਸਤ ਹਸਪੀਟਲ ਹੈ, ਚੱਲ ਗੁਰੀ ਦੇਖ ਕੇ ਆਈਏ।
ਕੋਲ ਖੜ੍ਹਾ ਗੁਰਨਾਮ ਧਿਆਨ ਨਾਲ ਰੌਣਕ ਦੀਆਂ ਗੱਲਾਂ ਸੁਣ ਰਿਹਾ ਸੀ। ਦੀਪ ਕੁਝ ਨਹੀਂ ਬੋਲਦਾ ਤਾਂ ਗੁਰੀ, ਦੀਪ ਦੇਖ ਇਹ ਰੌਣਕ ਵੀ ਕਿੰਨੀ ਝੱਲੀ ਐ। ਜਦੋਂ ਇਸ ਨੂੰ ਦੱਸਿਆ ਕਿ ਤੂੰ ਬਿਮਾਰ ਹੈ ਤਾਂ ਇਹ ਵੀ ਨਾਲ ਆਉਣ ਲਈ ਜਿੱਦ ਕਰਨ ਲੱਗ ਪਈ। ਦੀਪ ਥੋੜ੍ਹਾ ਜਿਹਾ ਠੀਕ ਹੁੰਦੇ ਹੋਏ, ਹਾਂ ਰੌਣਕ, ਮੈਂ ਠੀਕ ਹਾਂ, ਪਰ ਤੂੰ ਇੱਥੇ ਕਿਉਂ ਆਈ? ਅਗਰ ਕਿਸੇ ਨੂੰ ਪਤਾ ਲੱਗ ਗਿਆ ਤਾਂ? ਰੌਣਕ, ਦੇਖ ਦੀਪ, ਤੂੰ ਮੇਰਾ ਬਹੁਤ ਚੰਗਾ ਦੋਸਤ ਹੈ, ਤਾਂ ਹੀ ਤਾਂ ਤੇਰਾ ਪਤਾ ਲੈਣ ਆਈ ਹਾਂ। ਮੈਨੂੰ ਪਤਾ ਹੈ ਤੂੰ ਇਸ ਗੰਦੇ ਸਮਾਜ ਦੀ ਗੱਲ ਕਰ ਰਿਹਾ ਹੈ ਜੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾ ਕੇ ਬਦਨਾਮ ਕਰ ਰਿਹਾ ਹੈ। ਪਰ ਤੂੰ ਫਿਕਰ ਨਾ ਕਰ, ਮੈਂ ਇਹੋ ਜਿਹੇ ਸਮਾਜ ਤੋਂ ਨਹੀਂ ਡਰਦੀ। ਵੈਸੇ ਵੀ ਮੇਰੀ ਬੇਬੇ ਨੂੰ ਪਤਾ ਹੈ ਕਿ ਉਹਨਾਂ ਦੀ ਧੀ ਕਦੇ ਵੀ ਗਲਤ ਜਗ੍ਹਾ 'ਤੇ ਨਹੀਂ ਜਾਵੇਗੀ। ਬਸ ਤੂੰ ਆਪਣਾ ਖਿਆਲ ਰੱਖ, ਟਾਈਮ ਸਿਰ ਦਵਾਈ ਖਾ। ਦੀਪ, ਫਿਰ ਵੀ। ਗੁਰੀ, ਜਾ ਰੌਣਕ ਨੂੰ ਜਲਦੀ ਨਾਲ ਇਸ ਦੇ ਪਿੰਡ ਵਾਲੀ ਬੱਸ ਚੜ੍ਹਾ ਕੇ ਆ, ਵਰਨਾ ਲੋਕਾਂ ਦੇ ਮੂੰਹ ਨਹੀਂ ਫੜੇ ਜਾਣੇ। ਇਹ ਕਮਲੀ ਕੀ ਜਾਣੇ ਇਸ ਸਮਾਜ ਨੂੰ। ਗੁਰੀ, ਦੀਪ ਤੂੰ ਸਹੀ ਕਿਹਾ ਵੀਰੇ, ਬੇਸ਼ੱਕ ਆਪਾਂ ਤਿੰਨੇ ਦੋਸਤ ਵਧੀਆ ਹਾਂ, ਪਰ ਬਦਨਾਮੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ। ਪਰ ਇਹ ਝੱਲੀ ਕਿੱਥੋਂ ਸਮਝਦੀ ਐ, ਕਹਿੰਦੀ ਮੇਰਾ ਦੋਸਤ ਹੌਸਪੀਟਲ ਐ, ਚੱਲ ਗੁਰੀ ਦੇਖ ਕੇ ਆਈਏ। ਗੁਰੀ ਨੇ ਰੌਣਕ ਦੀ ਆਵਾਜ਼ 'ਚੋਂ ਨਕਲ ਕਰਦੇ ਹੋਏ ਇੰਜ ਕਿਹਾ ਕਿ ਸਭ ਹੱਸ ਪੈਂਦੇ ਨੇ। ਦੀਪ ਦਾ ਚਿਹਰਾ ਖਿੜ ਜਾਂਦਾ ਹੈ, ਪਰ ਰੌਣਕ ਸ਼ਰਮਾ ਕੇ ਨੀਵੀਂ ਪਾ ਲੈਂਦੀ ਹੈ। ਗੁਰਨਾਮ ਵੀ ਦੀਪ ਦੀ ਗੱਲ ਨਾਲ ਸਹਿਮਤ ਹੋ ਜਾਂਦਾ ਹੈ ਤੇ ਗੁਰੀ ਨੂੰ ਕਹਿੰਦਾ ਹੈ, ਰੌਣਕ ਨੂੰ ਛੱਡ ਕੇ ਆ। ਰੌਣਕ ਦੀਪ ਨੂੰ ਬਾਏ-ਬਾਏ ਕਰਦੀ ਹੋਈ ਕਮਰੇ ਵਿੱਚੋਂ ਬਾਹਰ ਜਾਂਦੀ ਹੈ। ਕਮਰੇ ਵਿੱਚੋਂ ਬਾਹਰ ਆਉਂਦੇ ਆਉਂਦੇ ਰੁਕਦਾ ਹੋਇਆ ਦੀਪ ਨੂੰ, ਦੀਪ ਵੀਰੇ, ਜਲਦੀ ਨਾਲ ਠੀਕ ਹੋ ਕੇ ਕਾਲਜ ਆ ਜਾ। 4 ਦਿਨ ਬਾਅਦ ਸਪੈਸ਼ਲ ਡੇ ਐ, ਮਨਾਉਣ ਚੱਲਾਂਗੇ ਆਪਾਂ ਬਾਹਰ ਕਿਤੇ। ਦੀਪ ਸਿਰ ਹਿਲਾਉਂਦੇ ਹੋਏ, ਹਾਂ ਗੁਰੀ, ਜ਼ਰੂਰ ਚੱਲਾਂਗੇ। ਇੰਨਾ ਕਹਿ ਗੁਰੀ ਬਾਹਰ ਆ ਜਾਂਦਾ ਹੈ ਤੇ ਰੌਣਕ ਨੂੰ ਲੈ ਕੇ ਨਾਲ ਤੇ ਉੱਥੋਂ ਤੁਰ ਪੈਂਦਾ ਹੈ। ਰਸਤੇ ਵਿੱਚ ਰੌਣਕ ਗੁਰੀ ਨੂੰ, ਗੁਰੀ ਤੁਹਾਡਾ thanks ਜੀ। ਓਹੋ, ਕਿਆ ਬਾਤਾਂ ਨੇ ਜਨਾਬ, ਇੰਨੀ ਇੱਜ਼ਤ ਕਿਸ ਲਈ ਦਿੱਤੀ ਜਾ ਰਹੀ ਹੈ? ਇੰਨੀ ਇੱਜ਼ਤ ਤਾਂ ਮੇਰੇ ਮੌਮ ਡੈਡ ਨਹੀਂ ਦਿੰਦੇ। ਵੈਸੇ thanks ਕਿਸ ਲਈ? ਗੁਰੀ ਨੇ ਗੱਡੀ ਦਾ ਸਟੀਅਰਿੰਗ ਘੁਮਾਉਂਦੇ ਹੋਏ ਕਿਹਾ। ਰੌਣਕ ਨੀਵੀਂ ਪਾਉਂਦੀ ਹੋਈ, ਤੁਸੀਂ ਬਹੁਤ ਵਧੀਆ ਇਨਸਾਨ ਹੋ।
ਜੋ ਮੈਨੂੰ ਦੀਪ ਦਾ ਹਾਲ ਚਾਲ ਪੁੱਛਣ ਲਈ ਲੈ ਆਏ ਅਤੇ ਹੁਣ ਛੱਡਣ ਵੀ ਜਾ ਰਹੇ ਹੋ। ਗੁਰੀ ਥੋੜ੍ਹਾ ਹੱਸਦੇ ਹੋਏ, ਬਾਬਾ ਬਹੁਤੀ ਤਾਰੀਫ ਨਾ ਕਰ, ਕਿਤੇ ਮੈਨੂੰ ਹਜ਼ਮ ਨਾ ਆਵੇ ਤੇ ਮੈਂ ਵਿਗੜ ਜਾਵਾਂ। ਰੌਣਕ, ਨਹੀਂ ਨਹੀਂ, ਜੋ ਸੱਚ ਹੈ ਮੈਂ ਤਾਂ ਉਹੀ ਕਿਹਾ ਗੁਰੀ। ਠੀਕ ਹੈ, ਮੰਨ ਲੈਂਦੇ ਹਾਂ, ਪਰ ਮੈਂ ਬਹੁਤਾ ਚੰਗਾ ਨਹੀਂ, ਜਿਵੇਂ ਤੂੰ ਸਮਝਦੀ ਐ ਉਵੇਂ ਦਾ ਨਹੀਂ। ਗੁਰੀ ਹੱਸਦੇ ਹੋਏ ਆਪਣੀ ਹੀ ਬੁਰਾਈ ਕਰਦੇ ਹੋਏ ਬੋਲਦਾ ਹੈ, ਪਰ ਮੈਨੂੰ ਤਾਂ ਤੁਸੀਂ ਕਿਸੇ ਪਾਸੇ ਤੋਂ ਬੁਰੇ ਨਹੀਂ ਲੱਗਦੇ। ਆਹ ਕਾਲਜ ਵਿੱਚ ਵੀ ਪਤਾ ਨਹੀਂ ਕਿਉਂ ਬਾਕੀ ਤੁਹਾਡੇ ਤੋਂ ਸਾਰੇ ਦੂਰੀ ਬਣਾ ਕੇ ਰੱਖਦੇ ਐ। ਇਹ ਤਾਂ ਮੈਨੂੰ ਵੀ ਨਹੀਂ ਪਤਾ, ਸ਼ਾਇਦ ਅਸੀਂ ਪਸੰਦ ਨਹੀਂ ਹੋਣੇ ਕਿਸੇ ਨੂੰ ਤਾਂ। ਪਰ ਤੈਨੂੰ ਕੀ ਪਸੰਦ ਆਇਆ ਸਾਡੇ ਚੋਂ? ਗੁਰੀ ਮਜ਼ਾਕ ਮਜ਼ਾਕ ਚੋਂ ਰੌਣਕ ਨੂੰ ਪੁੱਛਦਾ ਹੈ। ਪਸੰਦ? ਪਸੰਦ ਹੈ ਕਈ ਖੂਬੀਆਂ ਤੁਹਾਡੇ ਚੋਂ, ਜਿਵੇਂ ਹਰ ਸਮੇਂ ਹੱਸਦੇ ਰਹਿਣਾ, ਖੁੱਲ੍ਹਾ ਸੁਭਾਅ ਹੈ ਤੁਹਾਡਾ। ਅੱਗੋਂ ਗੁਰੀ ਹੱਸ ਪੈਂਦਾ ਹੈ। ਅੱਛਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਲਓ ਜੀ, ਤੁਹਾਡਾ ਬੱਸ ਸਟੈਂਡ ਆ ਗਿਆ, ਇਸ ਤੋਂ ਅੱਗੇ ਮੈਂ ਨਹੀਂ ਜਾ ਸਕਦਾ। ਗੁਰੀ ਨੇ ਖੁਸ਼ਨੁਮਾ ਅੰਦਾਜ਼ 'ਚ ਕਿਹਾ। ਰੌਣਕ ਵੀ ਗੱਡੀ ਵਿੱਚੋਂ ਉਤਰਦੇ ਹੋਏ, ਠੀਕ ਹੈ ਜੀ, ਫਿਰ ਮਿਲਦੇ ਹਾਂ। Thanks ਵਿੱਚ ਗੁਰੀ ਰੌਣਕ ਨੂੰ ਬੱਸ ਸਟੈਂਡ ਉਤਾਰ ਕੇ ਚਲਾ ਜਾਂਦਾ ਹੈ ਤੇ ਰੌਣਕ ਵੀ ਆਪਣੇ ਪਿੰਡ ਨੂੰ ਜਾਣ ਵਾਲੀ ਬੱਸ ਵਿੱਚ ਬੈਠ ਜਾਂਦੀ ਹੈ। ਹਸਪਤਾਲ ਵਿੱਚ ਗੁਰੀ ਤੇ ਰੌਣਕ ਦੇ ਜਾਣ ਤੋਂ ਬਾਅਦ ਇੱਕ ਨਰਸ ਦੀਪ ਦੇ ਬੈੱਡ ਕੋਲ ਆ ਕੇ, ਵੀਰੇ ਆਹ ਦਵਾਈ ਲੈ ਲਵੋ, ਬਾਅਦ 'ਚੋਂ ਤੁਹਾਡੇ ਕੁਝ ਟੈਸਟ ਕਰਨੇ ਐ ਤੇ ਰਾਤ ਤੱਕ ਰਿਪੋਰਟ ਵੀ ਦੇ ਦੇਵਾਂਗੇ। ਗੁਰਨਾਮ ਦੀਪ ਨੂੰ ਥੋੜ੍ਹਾ ਜਿਹਾ ਸਹਾਰਾ ਦੇ ਕੇ ਸਿਰਹਾਣੇ ਦੀ ਢੋਅ ਲਵਾਉਂਦੇ ਹੋਏ, ਚੱਲ ਦੀਪ, ਦਵਾਈ ਲੈ ਲੈ। ਦੀਪ ਨਰਸ ਦੇ ਹੱਥੋਂ ਦਵਾਈ ਫੜ ਕੇ ਆਪਣੇ ਮੂੰਹ ਵਿੱਚ ਪਾਉਂਦੇ ਹੋਏ ਪਾਣੀ ਨਾਲ ਦਵਾਈ ਲੰਘਾ ਲੈਂਦਾ ਹੈ। ਨਰਸ ਇਸ ਪਿੱਛੋਂ ਦੀਪ ਦੇ ਖੂਨ ਦੇ ਟੈਸਟ ਲੈ ਕੇ ਚਲੀ ਜਾਂਦੀ ਹੈ। ਗੁਰਨਾਮ ਦੀਪ ਨੂੰ ਫਿਰ ਤੋਂ ਬੈੱਡ ਉੱਪਰ ਜਾਣ ਲਈ ਕਹਿੰਦਾ ਹੈ ਤਾਂ ਦੀਪ ਮਨ੍ਹਾ ਕਰਦੇ ਹੋਏ, ਗੁਰਨਾਮ ਬਾਈ, ਥੋੜ੍ਹਾ ਸਮਾਂ ਬੈਠਦਾ ਹਾਂ, ਪੈ ਪੈ ਕੇ ਵੀ ਮੈਂ ਥੱਕ ਗਿਆ ਹਾਂ। ਗੁਰਨਾਮ ਹੱਸਦੇ ਹੋਏ, ਆਹੋ ਬਾਈ, ਤੇਰੀ ਦਵਾਈ ਜੋ ਮਿਲ ਗਈ ਤੈਨੂੰ, ਹੁਣ ਤੂੰ ਬਿਲਕੁਲ ਠੀਕ ਦਿਖ ਰਿਹਾ ਹੈ। ਦੀਪ ਥੋੜ੍ਹਾ ਸ਼ਰਮਾਉਂਦੇ ਹੋਏ, ਬਾਈ ਤੁਸੀਂ ਵੀ ਨਾ। ਗੁਰਨਾਮ, ਅੱਛਾ ਜੀ, ਹੁਣ ਸੰਗ ਲੱਗਦੀ ਹੈ ਮੇਰੇ ਤੋਂ ਵੀ। ਵੈਸੇ ਰੌਣਕ ਬਹੁਤ ਵਧੀਆ ਲੱਗੀ ਮੈਨੂੰ, ਜਿਵੇਂ ਦਾ ਨਾਮ ਹੈ ਉਸ ਦਾ ਉਂਝ ਹੀ ਲੱਗਦਾ ਹੈ। ਘਰ ਵਿੱਚ ਹੀ ਰੌਣਕ ਲਗਾਈ ਰੱਖਦੀ ਹੋਣੀ। ਆਹ ਤੇ ਖਿਆਲ ਹੈਗਾ ਮੈਨੂੰ ਕਿ ਕੁੜੀ ਬਹੁਤ ਸੋਹਣੀ ਲੱਗੀ ਮੈਨੂੰ। ਹਾਂਜੀ ਬਾਈ, ਇੱਦਾਂ ਦੀ ਐ, ਸਾਰਾ ਦਿਨ ਕਾਲਜ ਵਿੱਚ ਵੀ ਆਪਣੇ ਖੁੱਲ੍ਹੇ ਸੁਭਾਅ ਕਾਰਨ ਰੌਣਕ ਲਗਾ ਦਿੰਦੀ ਆ ਉਹ।
ਗੁਰਨਾਮ ਫਿਰ ਤੋਂ ਦੀਪ ਨੂੰ ਹੱਸਦੇ ਹੋਏ ਛੇੜਦਾ ਹੈ, ਦੀਪ, ਲੱਗਦਾ ਤੂੰ ਜਿੰਨਾ ਰੌਣਕ ਨੂੰ ਜਾਣਨ ਲੱਗਿਆ ਹੈ, ਓਨਾ ਤਾਂ ਤੂੰ ਮੈਨੂੰ ਵੀ ਸਮਝ ਨਹੀਂ ਸਕਿਆ। ਦੀਪ: ਬੱਸ ਕਰੋ ਬਾਈ, ਤੁਹਾਡੀ ਵੀ ਹੱਦ ਹੋਈ ਪਈ ਐ। ਦੀਪ ਨੀਵੀਂ ਪਾਉਂਦੇ ਹੋਏ ਹੌਲੀ ਜਿਹੀ ਆਵਾਜ਼ 'ਚ ਬੋਲਦਾ ਹੈ। ਗੁਰਨਾਮ: ਅੱਛਾ, ਕਿਹੜੇ ਸਪੈਸ਼ਲ ਡੇ ਦੀ ਗੱਲ ਕਰਕੇ ਗਿਆ ਗੁਰੀ? ਤੂੰ ਮੈਨੂੰ ਕੋਈ ਦੱਸਿਆ ਹੀ ਨਹੀਂ। ਦੀਪ: ਉਹ ਬਾਈ, ਉਸ ਦਿਨ ਦਾ ਜਿਸ ਨੂੰ ਕਹਿੰਦੇ ਨੇ ਵੈਲਨਟਾਈਨ ਡੇ।
14 ਫਰਵਰੀ ਨੂੰ ਹੁੰਦਾ ਇਹ ਦਿਨ। ਗੁਰੀ ਦਾ ਜਨਮਦਿਨ ਵੀ ਹੈ ਉਸੇ ਦਿਨ। ਓਹੋ, ਅੱਛਾ ਅੱਛਾ, ਉਹੀ ਡੇ ਜਿਸ ਦਿਨ ਮੁੰਡੇ ਕੁੜੀਆਂ ਐਵੇਂ ਹੀ ਹੀਰ ਰਾਂਝੇ ਬਣੇ ਫਿਰਦੇ ਐ। ਹਾਂ ਸੱਚ, ਉਸ ਦਿਨ ਤੈਨੂੰ ਵੀ ਤਾਂ ਰਾਂਝਾ ਬਣਨਾ ਪੈਣਾ। ਤੂੰ ਵੀ ਤਾਂ ਰੌਣਕ ਕੋਲ ਦਿਲ ਦੀ ਗੱਲ ਕਰਨੀ ਐ। ਗੁਰਨਾਮ: ਬਾਈ। ਨਹੀਂ, ਕੋਸ਼ਿਸ਼ ਕਰਾਂਗਾ, ਬੱਸ ਡਰ ਵੀ ਲੱਗ ਰਿਹਾ ਨਾ, ਕਿਤੇ ਉਹ ਬੁਰਾ ਨਾ ਮੰਨ ਜਾਵੇ। ਕਿਉਂ, ਬੁਰਾ ਕਿਸ ਗੱਲ ਦਾ? ਅਗਰ ਉਹ ਤੈਨੂੰ ਨਾਂਹ ਕਰ ਦਿੰਦੀ ਐ ਤਾਂ ਫਿਰ ਕੀ ਏ, ਦੋਸਤ ਤਾਂ ਤੁਸੀਂ ਸਾਰੀ ਉਮਰ ਰਹੋਗੇ। ਪਤਾ ਨਹੀਂ ਬਾਈ, ਇਹੀ ਗੱਲਾਂ ਤੋਂ ਡਰ ਲੱਗਦਾ ਕਿਤੇ ਦੋਸਤ ਨਾ ਖੋ ਬੈਠਾਂ ਇਸ ਪਿਆਰ ਦੇ ਚੱਕਰ 'ਚੋਂ, ਪਰ ਉਸ ਨੂੰ ਦੇਖੇ ਬਗੈਰ ਰਹਿ ਵੀ ਨਹੀਂ ਹੋਣਾ। ਚੱਲ ਝੱਲਾ, ਕਹੀਓ ਜਿਹੀਆਂ ਗੱਲਾਂ ਕਰਦਾ। ਚੱਲ ਬਹੁਤ ਹੋ ਗਈਆਂ ਗੱਲਾਂ, ਚੁੱਪ ਕਰਕੇ ਹੁਣ ਆਰਾਮ ਕਰ, ਜੋ ਹੋਵੇਗਾ ਉਹ ਦੇਖਿਆ ਜਾਵੇਗਾ। ਦੀਪ ਗੁਰਨਾਮ ਦੀ ਗੱਲ ਮੰਨਦੇ ਹੋਏ ਬੈੱਡ 'ਤੇ ਪੈ ਜਾਂਦਾ ਹੈ ਤੇ ਅੱਖਾਂ ਬੰਦ ਕਰਕੇ ਸੌਣ ਦੀ ਕੋਸ਼ਿਸ਼ ਕਰਦਾ ਹੈ। ਗੁਰਨਾਮ ਕੋਲ ਪਏ ਕੁਰਸੀ 'ਤੇ ਬੈਠ ਜਾਂਦਾ ਹੈ ਤੇ ਬੈਠ ਕੇ ਅਖਬਾਰ ਪੜ੍ਹਨ ਲੱਗਦਾ ਹੈ। 2 ਦਿਨ ਹਸਪੀਟਲ ਰਹਿਣ ਪਿੱਛੋਂ ਦੀਪ ਠੀਕ ਹੋ ਕੇ ਘਰ ਆ ਜਾਂਦਾ ਹੈ। ਘਰ ਦੇ ਬੂਹੇ 'ਤੇ ਤੇਜ ਕੌਰ ਗੁਰਨਾਮ ਤੇ ਦੀਪ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹੈ। ਦੀਪ ਨੂੰ ਠੀਕ ਦੇਖ ਕੇ ਤੇਜ ਕੌਰ ਨੂੰ ਸਾਹ 'ਚੋਂ ਸਾਹ ਆਉਂਦਾ ਹੈ। ਉਹ ਦੀਪ ਦੀ ਬਾਂਹ ਫੜ ਕੇ ਕਮਰੇ ਵਿੱਚ ਲੈ ਆਉਂਦੀ ਹੈ ਤੇ ਬੈੱਡ 'ਤੇ ਬਿਠਾ ਦਿੰਦੀ ਹੈ। ਨੀ ਨਿੱਕੀ, ਲਿਆ ਲਾਲ ਮਿਰਚਾਂ ਇੱਥੋਂ, ਖੌਰੇ ਕਿਸ ਚੰਦਰੀ ਦੀ ਨਜ਼ਰ ਮੇਰੇ ਪੁੱਤ ਨੂੰ ਲੱਗ ਗਈ, ਮੈਂ ਇਸ ਦੀ ਨਜ਼ਰ ਉਤਾਰਾਂ। ਤੇਜ ਕੌਰ ਨਿੱਕੀ ਨੂੰ ਆਵਾਜ਼ ਮਾਰ ਕੇ ਲਾਲ ਮਿਰਚਾਂ ਲਿਆਉਣ ਲਈ ਕਹਿੰਦੀ ਹੈ। ਨਿੱਕੀ ਲਾਲ ਮਿਰਚਾਂ ਲਿਆ ਕੇ ਆਪਣੀ ਬੇਬੇ ਨੂੰ ਫੜਾਉਂਦੀ ਹੋਈ, ਬੇਬੇ, ਵੀਰ ਦੀ ਨਜ਼ਰ 2 ਵਾਰ ਉਤਾਰੀਂ। ਲੱਗਦਾ ਹੈ ਵੀਰੇ ਦੀ ਪੜ੍ਹਾਈ ਦੇ ਨਾਲ ਨਾਲ ਕਿਸੇ ਨੇ ਮੇਰੇ ਸੋਹਣੇ ਵੀਰ ਦੇ ਚਿਹਰੇ ਨੂੰ ਵੀ ਨਜ਼ਰ ਲਗਾ ਦਿੱਤੀ ਹੈ।
ਗੁਰਨਾਮ, ਬੇਬੇ ਤੂੰ ਮੇਰੀ ਤਾਂ ਕਦੇ ਨਜ਼ਰ ਉਤਾਰੀ ਨਹੀਂ, ਦੇਖ ਲੈ ਦੀਪ ਤੇਰੇ ਨਾਲ ਬੇਬੇ ਕਿੰਨਾ ਮੋਹ ਕਰਦੀ ਹੈ। ਗੁਰਨਾਮ ਹੱਸ ਪੈਂਦਾ ਹੈ। ਤੇਜ ਕੌਰ ਦੀਪ ਦੀ ਨਜ਼ਰ ਉਤਾਰਦੀ ਹੋਈ ਗੁਰਨਾਮ ਵੱਲ ਦੇਖ ਘੂਰੀ ਜਿਹੀ ਵੱਟਦੀ ਹੈ। ਦੀਪ ਦੇ ਸਿਰ ਤੋਂ ਦੀ ਲਾਲ ਮਿਰਚਾਂ ਵਾਰ ਕੇ ਤੇਜ ਕੌਰ ਚੁੱਲ੍ਹੇ ਦੀ ਅੱਗ ਵਿੱਚ ਸੁੱਟ ਦਿੰਦੀ ਹੈ। ਗੁਰਨਾਮ ਦੀਪ ਨੂੰ, ਦੀਪ ਤੂੰ ਐਂ ਕਰ, ਹੁਣ ਆਰਾਮ ਕਰ ਲੈ। ਬਾਈ ਜੀ ਆਰਾਮ ਨਹੀਂ ਕਰਨਾ, ਮੈਂ ਹੁਣ ਠੀਕ ਹਾਂ ਬਿਲਕੁਲ। ਮੈਂ ਕੁਝ ਕਹਿਣਾ ਸੀ। ਗੁਰਨਾਮ, ਹਾਂ ਦੱਸ ਕੀ ਹੋਇਆ? ਦੀਪ ਕੁਝ ਝਿਜਕਦੇ ਹੋਏ, ਬਾਈ ਕੁਝ ਪੈਸੇ ਚਾਹੀਦੇ ਸੀ, ਬਾਜ਼ਾਰ ਜਾ ਕੇ ਆਉਣਾ ਹੈ। ਗੁਰਨਾਮ, ਦੀਪ ਹੁਣੀ ਹੁਣੀ ਤਾਂ ਤੂੰ ਹੌਸਪੀਟਲ 'ਚੋਂ ਆਇਆ, ਆਰਾਮ ਕਰ ਲੈ ਪਹਿਲਾਂ, ਤੇ ਪੈਸੇ ਕੀ ਕਰਨੇ ਆ ਤੂੰ? ਬਾਈ ਕੱਲ੍ਹ ਨੂੰ ਗੁਰੀ ਦਾ ਜਨਮ ਦਿਨ ਹੈ ਤੇ। ਅੱਛਾ ਅੱਛਾ ਅੱਛਾ, ਮੈਂ ਤਾਂ ਭੁੱਲ ਹੀ ਗਿਆ ਸੀ। ਕੋਈ ਨਹੀਂ, ਮੈਂ ਚੱਲਿਆ ਬੈਂਕ, ਤੂੰ ਫਿਰ ਵੀ ਫਿਕਰ ਨਾ ਕਰ, ਤੂੰ ਮੇਰੇ ਨਾਲ ਹੀ ਚੱਲ, ਜੋ ਲੈਣਾ ਦੱਸ ਦੇਵੀਂ। ਦੀਪ ਸੁਣ ਕੇ ਖੁਸ਼ ਹੋਇਆ, ਸੱਚੀ ਬਾਈ? Thank you by, mummy ਜੀ ਅਗਲੇ ਹਫ਼ਤੇ ਭੇਜ ਦੇਣਗੇ ਪੈਸੇ, ਮੈਂ ਵਾਪਸ ਕਰ ਦੇਵਾਂਗਾ। ਬਸ ਕਰ ਦਿੱਤਾ ਪਰਾਇਆ, ਚੱਲ ਕੋਈ ਨਹੀਂ ਦੇਖਦੇ ਹਾਂ। ਗੁਰਨਾਮ ਹੱਸਦੇ ਹੋਏ ਦੀਪ ਦੇ ਸਿਰ 'ਤੇ ਵਾਲਾਂ 'ਚੋਂ ਹੱਥ ਫੇਰਦਾ ਹੈ। ਦੀਪ, ਨਹੀਂ ਬਾਈ ਜੀ, ਨਹੀਂ ਬਾਈ ਜੀ, ਇਹ ਗੱਲ ਨਹੀਂ, ਤੁਸੀਂ ਸਭ ਨੇ ਇੰਨੀ ਕੇਅਰ ਕੀਤੀ ਹੈ, ਸੱਚੀ ਮੰਮੀ ਡੈਡੀ ਦੀ ਯਾਦ ਵੀ ਆਉਣ ਨਹੀਂ ਦਿੱਤੀ, ਇੰਨੇ ਅਹਿਸਾਨ ਨੇ ਤੁਹਾਡੇ ਉੱਪਰ। ਦੀਪ ਭਾਵੁਕ ਹੁੰਦਾ ਹੋਇਆ ਬੋਲਦਾ ਹੈ ਤਾਂ ਗੁਰਨਾਮ ਉਸਨੂੰ ਬਾਹਾਂ ਦੀ ਗਲਵੱਕੜੀ ਪਾਉਂਦੇ ਹੋਏ, ਝੱਲਾ ਨਾ ਹੋਵੇ ਤਾਂ ਹੁਣ ਤੂੰ ਰਵਾਏਂਗਾ ਮੈਨੂੰ, ਚੱਲ ਜਲਦੀ ਨਾਲ ਰੈਡੀ ਹੋ ਜਾ, ਬਾਜ਼ਾਰ ਚੱਲਦੇ ਹਾਂ। ਥੋੜ੍ਹੇ ਸਮੇਂ ਬਾਅਦ ਦੀਪ ਗੁਰਨਾਮ ਨਾਲ ਬੈਂਕ 'ਚੋਂ ਪੈਸੇ ਕਢਵਾ ਕੇ ਬਾਜ਼ਾਰ ਨੂੰ ਚਲਾ ਜਾਂਦਾ ਹੈ ਤੇ ਦੀਪ ਇੱਕ ਜਵੈਲਰੀ ਦੀ ਦੁਕਾਨ ਤੋਂ ਗੋਲਡ ਦੀ ਰਿੰਗ ਦੇਖਦਾ ਹੈ ਤੇ ਗੁਰਨਾਮ ਨੂੰ ਦਿਖਾਉਂਦਾ ਹੋਇਆ, ਬਾਈ ਦੇਖ ਤਾਂ ਸਹੀ ਕਿਵੇਂ ਦੀ ਲੱਗੀ ਹੈ ਤੈਨੂੰ ਇਹ ਰਿੰਗ? ਗੁਰਨਾਮ ਥੋੜ੍ਹਾ ਮੁਸਕਰਾਉਂਦੇ ਹੋਏ, ਛੋਟੇ ਵੀਰ ਦੀ ਪਸੰਦ ਕਦੋਂ ਮਾੜੀ ਹੋ ਸਕਦੀ ਹੈ, ਬਹੁਤ ਸੋਹਣੀ ਹੈ, ਚੱਲ ਖਰੀਦ ਲੈ। ਗੁਰਨਾਮ ਜੇਬ ਵਿੱਚੋਂ ਪੈਸੇ ਕੱਢ ਦੁਕਾਨਦਾਰ ਨੂੰ ਦੇ ਦਿੰਦਾ ਹੈ। ਇਸ ਪਿੱਛੋਂ ਹੋਰ ਚੀਜ਼ਾਂ ਵੀ ਖਰੀਦਦਾਰੀ ਵੀ ਕੀਤੀ ਉਹਨਾਂ ਨੇ ਤੇ ਸ਼ਾਮ ਨੂੰ ਘਰ ਆ ਜਾਂਦੇ ਨੇ। ਰਾਤ ਨੂੰ ਦੀਪ ਦੀਆਂ ਅੱਖਾਂ ਵਿੱਚ ਨੀਂਦ ਜਿਵੇਂ ਉੱਡੀ ਗਈ ਹੋਵੇ। ਉਹ ਕੱਲ੍ਹ ਨੂੰ ਰੌਣਕ ਨਾਲ ਆਪਣੇ ਦਿਲ ਦੀ ਗੱਲ ਕਰਨ ਤੋਂ ਮਨ ਹੀ ਮਨ ਅੰਦਰ ਘਬਰਾ ਵੀ ਰਿਹਾ ਸੀ।
ਦੀਪ ਆਪਣੇ ਬੈੱਡ 'ਤੇ ਪਿਆ ਵਾਰ-ਵਾਰ ਆਪਣਾ ਲਿਖਿਆ ਇੱਕ ਸ਼ੇਅਰ ਬੋਲ ਰਿਹਾ ਸੀ। ਕਭੀ ਰੁਖ਼ਸਤ ਨਾ ਕਰਨਾ ਆਪਣੀ ਪਨਾਹੋਂ ਸੇ, ਸਾਰੀ ਉਮਰ ਗੁਜ਼ਾਰ ਦੇਂਗੇ ਹਮ ਬਸ ਤੇਰੇ ਸ਼ਹਿਰ ਕੀ ਫ਼ਿਜ਼ਾਓਂ ਮੇਂ। ਕੋਲ ਬੈੱਡ 'ਤੇ ਪਿਆ ਗੁਰਨਾਮ ਇਹ ਸੁਣ ਕੇ, ਵਾਹ ਵਾਹ, ਬਹੁਤ ਖੂਬ, ਦੀਪ ਤੂੰ ਕਦੋਂ ਤੋਂ ਸ਼ਾਇਰ ਬਣ ਗਿਆ? ਦੀਪ, ਤੁਸੀਂ ਵੀ ਨਾ, ਅਜੇ ਸੁੱਤੇ ਨਹੀਂ? ਤੂੰ ਵੀ ਅਜੇ ਸੁੱਤਾ ਨਹੀਂ? ਕਿਉਂ? ਚੱਲ ਜਲਦੀ ਸੌਂ ਜਾ, ਕੱਲ੍ਹ ਮੈਂ ਤੈਨੂੰ ਕਾਲਜ ਛੱਡ ਕੇ ਆਵਾਂਗਾ। ਠੀਕ ਹੈ ਬਾਈ ਜੀ, ਸੌਂ ਜਾਂਦਾ ਹਾਂ। ਦੀਪ ਪੈਰਾਂ ਵੱਲ ਪਈ ਚਾਦਰ ਆਪਣੇ ਹੱਥਾਂ ਨਾਲ ਖਿੱਚਦੇ ਹੋਏ ਮੂੰਹ 'ਤੇ ਲੈ ਲੈਂਦਾ ਹੈ ਤੇ ਸੌਂ ਜਾਂਦਾ ਹੈ। ਅਗਲੀ ਸਵੇਰ ਕਾਲਜ ਵਿੱਚ ਬਹੁਤ ਚਹਿਲ ਪਹਿਲ ਹੁੰਦੀ ਹੈ। ਸਾਰੇ ਸਟੂਡੈਂਟਸ ਦੇ ਚਿਹਰਿਆਂ ਉੱਪਰ ਅਜਿਹੀ ਖੁਸ਼ੀ ਝਲਕ ਰਹੀ ਹੈ, ਸਭ ਇੱਕ ਦੂਜੇ ਨੂੰ ਵੈਲੈਂਟਾਈਨ ਦੀਆਂ ਮੁਬਾਰਕਾਂ ਦੇਣ ਵਿੱਚ ਰੁੱਝੇ ਹਨ। ਮੁੰਡੇ ਕੁੜੀਆਂ ਦੀ ਟੌਰ ਦੇਖਦੇ ਹੀ ਦਿਲ ਨੂੰ ਖਿੱਚ ਪਾਉਂਦੀ ਹੈ। ਸਭ ਆਪੋ ਆਪਣੇ ਹਿਸਾਬ ਨਾਲ ਇਹ ਦਿਨ ਮਨਾ ਰਹੇ ਹਨ। ਰੌਣਕ ਵੀ ਵੈਲੈਂਟਾਈਨ ਲਈ ਬਹੁਤ ਖੂਬ ਸਜ ਕੇ ਆਈ ਸੀ। ਗੁਲਾਬੀ ਸਿਲਕ ਦੇ ਸੂਟ ਤੇ ਕਾਲੇ ਦੁਪੱਟੇ ਵਿੱਚ ਖੂਬਸੂਰਤ ਲੱਗ ਰਹੀ ਸੀ ਤੇ ਦੇਖਣ ਵਾਲਾ ਬਸ ਰੌਣਕ ਨੂੰ ਦੇਖਦਾ ਹੀ ਰਹਿ ਜਾਂਦਾ ਸੀ। ਕੰਟੀਨ 'ਚੋਂ ਬੈਠੀ ਰੌਣਕ ਆਪਣੀਆਂ ਸਹੇਲੀਆਂ ਨਾਲ ਗੁਰੀ ਤੇ ਦੀਪ ਦੀ ਉਡੀਕ ਕਰ ਰਹੀ ਸੀ ਤੇ ਉਸਦੀਆਂ ਸਹੇਲੀਆਂ ਉਸ ਨੂੰ ਦੀਪ ਤੇ ਗੁਰੀ ਦਾ ਨਾਮ ਲੈ ਕੇ ਵਾਰ-ਵਾਰ ਛੇੜ ਰਹੀਆਂ ਸਨ। ਇਹ ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਹੁਣ ਤੱਕ ਤੁਸੀਂ ਜਿੰਨੀ ਕਹਾਣੀ ਸੁਣੀ, ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਜੀ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।